ਜਿਵੇਂ ਵਿਧਾਨ ਸਭਾ ਚੋਣਾਂ ਅੰਦਰ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਵਗਣ ਲੱਗੀ ਸੀ ਇਸੇ ਤਰ੍ਹਾਂ ਹੁਣ ਲੋਕ ਸਭਾ ਚੋਣਾਂ ਵਿੱਚ ਵੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਵਿੱਚ ਚਾਰੇ ਪਾਸੇ ਡਾਕਟਰ ਰਾਜ ਡਾਕਟਰ ਰਾਜ ਹੋ ਰਹੀ ਹੈ ਇਸੇ ਲੜੀ ਨੂੰ ਅੱਗੇ ਤੋਰਦਿਆਂ ਫਗਵਾੜਾ ਅੰਦਰ ਵੀ ਮਿਤੀ 14 ਮਈ ਦਿਨ ਅੰਗਲਵਾਰ ਨੂੰ ਸਵੇਰੇ 9:00 ਵਜੇ ਪੁਜਰੇ ਨੇ ਡਾਕਟਰ ਰਾਜ ਕੁਮਾਰ ਚੱਬੇਵਾਲ ਇਸ ਖਾਸ ਮੌਕੇ ਤੇ ਦਲਜੀਤ ਰਾਜੂ ਦਰਵੇਸ਼ਪਿੰਡ ਨੇ ਕਰਤੀ ਫਗਵਾੜਾ ਵਾਸੀਆਂ ਨੂੰ ਇਹ ਅਪੀਲ ਸੁਣੋ ਕੀ ਕਿਹਾ ਰਾਜੂ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਾਰੇ ਹੀ ਲੋਕ ਸਭਾ ਸ਼ਾਰਪੁਰ ਦੇ ਵਰਤਾਰੇ ਨੂੰ ਬੇਲ ਕਰਦਾ ਕਿ 14 ਤਰੀਕ ਨੂੰ 9 ਵਜੇ ਤੋਂ ਲੈ ਕੇ 11 ਵਜੇ ਜਿਹੜਾ ਦਫਤਰ ਦਾ ਉਗघाटन ਕੀਤਾ ਜਾ ਰਿਹਾ ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋਣਗੇ ਉਸ ਤੋਂ ਬਾਅਦ ਜਿਹੜੇ ਸਾਡੇ ਬੁਲਾ ਰਹੇ ਆ ਉਹ ਆਪਣੇ ਆਪਣੇ ਵਿਚਾਰ ਸਾਂਝੇ ਕਰਨਗੇ ਸਾਰੇ ਹੀ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਪੈਂਚ ਬਲਾਕ ਸਭ ਦੀ ਮੈਂਬਰ ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਸ਼ਹਿਰ ਦੇ ਜਿੰਨੇ ਹੀ ਵਰਕਰ ਸਾਡੇ ਐਮਸੀ ਸਾਹਿਬਾਨ ਡਾਇਰెక్టర్ ਸਾਹਿਬਾਨ ਜਿਨ੍ਹਾਂ ਨੂੰ ਸਾਰਿਆਂ ਨੂੰ ਅੱਜ ਲੋੜ ਤੇ ਬੇਨਤੀ ਆ ਕਿ 14 ਤਰੀਕ 9 ਵਜੇ ਤੋਂ ਲੈ ਕੇ 11 ਵਜੇ ਤੱਕ ਦਾ ਪ੍ਰੋਗਰਾਮ ਕੀਤਾ ਜਾ ਰਿਹਾ 11 ਵਜੇ ਦਫ਼ਤਰ ਦਾ ਉਦਘਾਟਨ ਕੀਤਾ ਜਾਊਗਾ ਜਿਹਦੇ ਵਿੱਚ ਸਾਡੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਰਾਜਕਮਾਰ ਚੱਬੇ ਜੀ ਉਹ ਆਪਣੇ ਕਰਤੱਵ ਨਿਭਾਣਗੇ ਉਹਨਾਂ ਦੇ ਨਾਲ ਸਰਦਾਰ ਜਗਿੰਦਰ ਸਿੰਘ ਜੀ ਮਾਨ ਜਿਹੜੇ ਸਾਡੇ ਹਲਕਾ ਚਾਰਜ ਆ ਔਰ ਉਹਨਾਂ ਦੇ ਨਾਲ ਹੀ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਜ਼ਿਲ੍ਹਾ ਪ੍ਰਧ ਸਤਿ ਸ਼੍ਰੀ ਅਕਾਲਨੀ ਜੀ ਉਹ ਆਪਣੇ ਕਰ ਕਰਮਾ ਕਰਮ ਦੇ ਹੋਰ ਅੱਥ ਜੁੜ ਕੇ ਬੇਨਤੀ ਆ ਸਾਰੇ ਹੀ ਵਰਕਰਾਂ ਨੂੰ ਹਮ ਆ ਕੇ ਪਹੁੰਚੋ ਔਰ ਡਾਕਟਰ ਰਾਜਕਿੰਦਰ ਸਾਹਿਬ ਚੱਬੇਾਲ ਸਾਹਿਬ ਨੂੰ ਇੱਕ ਜੋ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ ਚ ਭੇਜਿਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਸਾਰੇ ਸਤਿਕਾਰਯੋਗ ਸ਼ਹਿਰ ਨਿਵਾਸੀ ਤੁਹਾਨੂੰ ਪਤਾ ਹੀ ਹੈ ਕਿ ਦੇਸ਼ ਦੇ ਅੰਦਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ 1 ਜੂਨ ਨੂੰ ਹੋਣ ਜਾ ਰਹੀਆਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਰਿਜ਼ਰਵ ਤੋਂ ਡਾਕਟਰ ਰਾਜਕੁਮਾਰ ਚੱਬੇਵਾਰ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ ਔਰ ਉਸ ਉਤਸ਼ਾਹ ਨੂੰ ਹੋਰ ਜਿਹੜਾ ਤੇਜ਼ ਕਰਨ ਦੇ ਵਾਸਤੇ ਫਗਵਾੜਾ ਦੇ ਵਿੱਚ ਇਲੈਕਸ਼ਨ ਕੈਂਪੇਨ ਨੂੰ ਤੇਜ਼ ਕਰਨ ਦੇ ਵਾਸਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਚੋਣ ਦਫ਼ਤਰ ਦਾ ਉਦਘਾਟਨ ਜਿਹੜਾ ਆ ਉਹ ਪਰਸੋਂ 14 ਤਰੀਕ ਨੂੰ ਹਰगोविंद ਨਗਰ ਪ੍ਰਹਾਰ ਹਸਪੀਟਲ ਦੇ ਸਾਹਮਣੇ ਜਿਹੜਾ ਉਹ ਕੀਤਾ ਜਾਵੇਗਾ ਤੋਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਾਡੇ ਵਰਕਰਾਂ ਨੂੰ ਸਮਰਥਕਾਂ ਨੂੰ ਵਲੰਟੀਅਰਸ ਨੂੰ ਸਾਰਿਆਂ ਨੂੰ ਸਨਿਮਰ ਬੇਨਤੀ ਹੈ ਕਿ 14 ਤਰੀਕ ਦਿਨ ਮੰਗਲਵਾਰ ਨੂੰ ਸਵੇਰੇ 9 ਤੋਂ 11 ਵਜੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਜਿਹੜਾ ਦਫਤਰ ਦਾ ਉਦਘਾਟਨ ਕੀਤਾ ਜਾਵੇਗਾ ਔਰ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚ ਕੇ ਡਾਕਟਰ ਸਾਹਿਬ ਨੂੰ ਜਿਹੜਾ ਆਪਣਾ ਸਮਰਥਨ ਦਈਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਇਲੈਕਸ਼ਨ ਕੈਂਪੇਨ ਨੂੰ ਹੋਰ ਤੇਜ਼ ਕਰਕੇ ਆਮ ਆਦਮੀ ਪਾਰਟੀ ਉਹ ਇਸ ਹਲਕੇ ਤੋਂ ਜੇਤੂ ਬਣਾ ਕੇ ਮਾਨਜੋਗ ਅਰਵਿੰਦ ਕੇਜਰੀਵਾਲ ਜੀ ਦੇ ਹੱਥ ਮਜ਼ਬੂਤ ਕਰੀਏ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਅੱਜ ਫੁਗਵਾੜਾ ਵਿਖੇ ਆਮ ਆਦਮੀ ਪਾਰਟੀ ਦੀ ਸਮੂਹ ਸਾਥੀਆਂ ਦੀ ਮੀਟਿੰਗ ਹੋਈ ਜਿਹਦੇ ਵਿੱਚ 14 ਮਈ ਦਿਨ ਮੰਗਲਵਾਰ ਨੂੰ ਹਰਗਵਿੰਦ ਨਗਰ ਵਿਖੇ ਔਰ ਪਰਹਾਰਾ ਹਸਪਤਾਲ ਦੇ ਬਿਲਕੁਲ ਸਾਹਮਣੇ ਆਮ ਆਦਮੀ ਪਾਰਟੀ ਫੁਗਵਾੜਾ ਦਾ ਦਫ਼ਤਰ ਖੁੱਲ ਰਿਹਾ ਔਰ ਸਭ ਨੂੰ ਬੇਨਤੀ ਹੈ ਕਿ ਹਮ ਮਹਮਾ ਕੇ ਇੱਥੇ ਪਹੁੰਚਣਾ ਸੁਖਮੀ ਸਾਹਿਬ ਦਾ ਪਾਰਟ ਰੱਖ ਕੇ ਇਸ ਦੀ ਸ਼ੁਰੂਆਤ ਕੀਤੀ ਜਾਵੇਗੀ ਔਰ ਆਉਣ ਵਾਲੇ ਸਮੇਂ ਵਿੱਚ ਇਸ ਲੋਕ ਸਭਾ ਇਲੈਕਸ਼ਨ ਦੀ ਜਿੰਨੀਆਂ ਵੀ ਫੋਰਡਾਂ ਦੀਆਂ ਗਤੀਵਿਧੀਆਂ ਇਸ ਪਾਰਟੀ ਦਫ਼ਤਰ ਤੋਂ ਹੋਣਗੀਆਂ ਔਰ ਸਾਰੇ ਹੀ ਸੰਗਠਨ ਦੇ ਬੰਦੇ ਸਾਰੇ ਹੀ ਸਾਥੀ ਇਕੱਠੇ ਹੋ ਕੇ ਅੱਜ ਪਾਰਟੀ ਦਾ ਸਾਥ ਦੇ ਲਈ ਇਕੱਠੇ ਹੋਏ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਆਪਾਂ ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਇਸ ਪਾਰਟੀ ਦਫ਼ਤਰ ਆਓ ਔਰ ਜਿੰਨੀਆਂ ਵੀ ਗਤੀਵਿਧੀਆਂ ਪਾਰਟੀ ਦੀਆਂ ਹੈਗੀਆਂ ਉਹ ਸਾਰੀਆਂ ਤੁਹਾਨੂੰ ਦੱਸਿਆ ਜਾਣਗੀਆਂ ਔਰ ਜਿੰਨੀ ਵੀ ਪਿੰਡਾਂ ਤੱਕ ਲੋਕਾਂ ਤੱਕ ਅਪਰੋਚ ਕੀਤੀ ਜਾਵੇਗੀ ਇਸ ਦਫ਼ਤਰ ਦੇ ਥਰੂ ਕੀਤੀ ਜਾਵੇਗੀ ਸਭ ਸ਼ਹਿਰ ਵਾਸੀਆਂ ਨੂੰ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਓ ਜਿੰਨੇ ਪਿੰਡਾਂ ਦੇ ਸਰਪੰਚ ਸਾਹਿਬਾਨ ਹੈਗੇ ਆ ਜਿੰਨੇ ਐਮਸੀ ਸਾਹਿਬਾਨ ਆਗੇ ਆ ਔਰ ਜਿੰਨੇ ਆਮ ਲੋਕ ਹੈਗੇ ਆ ਸਭ ਨੂੰ ਬੇਨਤੀ ਹੈ ਤੁਹਾਡਾ ਆਪਣਾ ਦਫ਼ਤਰ ਆ ਆਓ ਇਸ ਦਫ਼ਤਰ ਤੋਂ ਆਪਾਂ ਇੱਕ ਇਨਕਲਾਬ ਦੀ ਸ਼ੁਰੂਆਤ ਕਰੀਏ ਔਰ ਸਭ ਨੂੰ ਬੇਨਤੀ ਹੈ ਕਿ 14 ਮਈ ਦਿਨ ਮੰਗਲਵਾਰ ਨੂੰ ਆਪਾਂ ਇੱਥੇ ਸੁਖਮਨੀ ਸਾਹਿਬ ਦਾ ਪਾਠ ਰੱਖ ਕੇ ਇਸ ਦਫਤਰ ਦੀ ਸ਼ੁਰੂਆਤ ਕਰ ਰਹੇ ਹਾਂ ਬਹੁਤ ਬਹੁਤ ਧੰਨਵਾਦ ਬਹੁਤੋ ਸ਼ੁਕਰੀਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਸੀਂ ਆਮਾਦੀ ਪਾਰਟੀ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਆਪਣੇ ਵਰਕਰਸ ਆਪਣੇ ਵਾਲੰਟੀਅਰਸ ਸਾਰੇ ਅਹੁਦੇਦਾਰਾਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ 14 ਤਰੀਕ ਪਰਸੋਂ ਅਸੀਂ 9 ਤੋਂ 11:30 ਸੁਖਮਨੀ ਸਾਹਿਬ ਦਾ ਪਾਠ ਹੋਊਗਾ ਅਸੀਂ ਆਪਣੇ ਚੌਂ ਦਫ਼ਤਰ ਦੀ ਸ਼ੁਰੂਆਤ ਕਰ ਰਹੇ ਹਾਂ ਜੀ ਚੋਣ ਦਫਤਰ ਸਾਡਾ ਖੋਲ ਰਿਹਾ ਡਾਕਟਰ ਰਾਜਕਮਾ ਚੱਬੇਵਾਲ ਜੀ ਦਾ ਜਿਹੜੇ ਸਾਡੇ ਲੋਕ ਸਭਾ ਤੋਂ ਉਮੀਦਵਾਰ ਨੇ ਇਹ ਹਰਗੋਬਿੰਦਗਰ ਦੇ ਵਿੱਚ ਇਹ ਆਫਿਸ ਹੈ ਸਾਡਾ ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇਹਦੇ ਵਿੱਚ ਵੱਧ ਛੜ ਕੇ ਹਿੱਸਾ ਲਾਓ ਔਰ ਆਪਣੇ ਖੁਸ਼ਹਾਲ ਪੰਜਾਬ ਔਰ ਸੰਸਦ ਦੇ ਵਿੱਚ ਸਾਡੀ ਬਲੰਦ ਆਵਾਜ਼ ਪੰਜਾਬ ਦੀ ਡਾਕਟਰ ਰਾਜਕਮਾ ਚੱਬੇਵਾਲ ਜੀ ਨੂੰ ਕੰਮ ਲਾਓ